ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ ਹਾਂ। ਇਸ ਵਕਤ ਅੱਧਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ। ਬਹੁਤ ਸਾਰੇ ਪੰਜਾਬੀ ਸਿੰਗਰ, ਅਦਾਕਾਰ, ਐਕਟਰ ਇਸ ਗੱਲ ਨੂੰ ਲੈ ਕੇ ਲੋਕਾਂ ਦੇ ਲਈ ਦਿਲ ਖੋਲ੍ਹ ਰਹੇ ਨੇ, ਵੱਡੇ ਵੱਡੇ ਐਲਾਨ ਕਰ ਰਹੇ ਨੇ। ਪਰ ਇਸੇ ਦੇ ਵਿਚਾਲੇ ਕੋਈ ਸਿਆਸੀ ਲੀਡਰ ਨੇ ਜਿਹੜੇ ਜਾਂ ਫਿਰ ਸੱਤਾਧਿਰ ਪਾਰਟੀ ਆਮ ਆਦਮੀ ਪਾਰਟੀ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਵੀ ਵੱਡਾ ਦਿਲ ਖੋਲ੍ਹ ਕੇ ਹੜ੍ਹ ਪੀੜਤਾਂ ਦੇ ਲਈ ਵੱਡੇ ਐਲਾਨ ਕੀਤੇ ਗਏ ਸੀ। ਪਰ ਇਸ ਸਭ ਦੇ ਵਿਚਾਲੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੇਹੱਦ ਚਰਚਾ ਦੇ ਵਿੱਚ ਨੇ। ਚਰਚਾ ਦੇ ਵਿੱਚ ਇਸ ਕਰਕੇ ਨੇ ਕਿ ਜਦੋਂ ਖੁੱਲ੍ਹਾ ਦਿਲ ਖੋਲ੍ਹ ਕੇ ਜਿਹੜਾ ਲੋਕਾਂ ਨੂੰ ਜਿਹੜਾ ਨੋਟਾਂ ਦੀਆਂ ਗੱਥੀਆਂ ਵੰਡਦੇ ਨਜ਼ਰ ਆਉਂਦੇ ਨੇ, ਪਰ ਉਸ ਤੋਂ ਬਾਅਦ ਸ਼੍ਰੋਮਣੀ akali dal ਦੇ ਵੱਲੋਂ ਅਹਿਮ ਬੈਠਕ ਕਰਕੇ ਵੱਡੇ ਐਲਾਨ ਸਰਕਾਰ ਦੇ ਐਲਾਨਾਂ ਤੋਂ ਬਾਅਦ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ 1 ਲੱਖ ਏਕੜ ਜ਼ਮੀਨ ਦੇ ਲਈ ਸਰਟੀਫਾਈਡ ਕਣਕ ਦਾ ਜਿਹੜਾ ਬੀਜ ਆ ਉਸ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਜਿਹੜਾ ਕਿਸਾਨਾਂ ਦੀ ਝੋਨੇ ਦੀ ਫਸਲ ਤਾਂ ਉੱਥੇ ਤਬਾਹ ਹੋ ਚੁੱਕੀ ਆ, ਉਸ ਤੋਂ ਬਾਅਦ ਕਿਸਾਨਾਂ ਨੇ ਜਿਹੜਾ ਮੁੜ ਤੋਂ ਅੱਗੇ ਹਾੜੀ ਦੀ ਫਸਲ ਦੀ ਬਿਜਾਂਦ ਕਰਨੀ ਆ ਨਵੰਬਰ, ਅਕਤੂਬਰ, ਨਵੰਬਰ ਜਾਂ ਦਸੰਬਰ ਮਹੀਨੇ ਦੇ ਵਿੱਚ, ਤਾਂ ਪਹਿਲਾਂ ਹੀ ਜਿਹੜਾ ਸ਼੍ਰੋਮਣੀ akali dal ਨੇ ਐਲਾਨ ਕਰਤਾ ਕਿ 1 ਲੱਖ ਏਕੜ ਜ਼ਮੀਨ ਦੇ ਲਈ ਸਰਟੀਫਾਈਡ ਬੀਜ ਆ ਜਿਹੜਾ ਸ਼੍ਰੋਮਣੀ akali dal ਕਿਸਾਨਾਂ ਨੂੰ ਪ੍ਰੋਵਾਈਡ ਕਰੇਗਾ। ਨਾਲ ਦੀ ਨਾਲ ਮਜ਼ਦੂਰ ਵਰਗ ਦੇ ਲਈ ਜਾਂ ਫਿਰ ਕਿਸਾਨਾਂ ਦੇ ਲਈ ਜਿਨ੍ਹਾਂ ਦੇ ਘਰਾਂ ਦੇ ਘਰ ਢਹਿ ਗਏ, ਜਿਹੜੀ ਘਰਾਂ ਦੇ ਵਿੱਚ ਤੂੜੀ ਸੀ ਉਹ ਸਾਰੀ ਹੜ੍ਹ ਗਈ, ਤਾਂ 500 ਟਰੱਕ ਤੂੜੀ ਦਾ ਸ਼੍ਰੋਮਣੀ akali dal ਦੇਵੇਗਾ ਤੇ ਨਾਲ ਦੀ ਨਾਲ 500 ਫੋਗਿੰਗ ਮਸ਼ੀਨਾਂ ਵੀ ਸੁਖਬੀਰ ਸਿੰਘ ਬਾਦਲ ਦੇਣਗੇ। ਤੇ ਨਾਲ ਦੀ ਨਾਲ ਪਸ਼ੂਆਂ ਦੇ ਲਈ ਜਿੱਥੇ 500 ਟਰੱਕ ਤੂੜੀ ਦਾ ਦੇਣਗੇ ਤੇ 500 ਟਰੱਕ ਮੱਕੀ ਦੇ ਅਚਾਰ ਦਾ ਵੀ ਦੇਣਗੇ। ਤੇ ਨਾਲ ਦੀ ਨਾਲ ਗਰੀਬਾਂ ਅਤੇ ਲੋੜਵੰਦ ਪਰਿਵਾਰਾਂ ਦੇ ਲਈ 30,000 ਕੁਆਂਟਲ ਜਿਹੜੀ ਉਹ ਕਣਕ ਆ ਉਹ ਵੀ ਦੇਣਗੇ। ਤੇ ਨਾਲ ਦੀ ਨਾਲ 125 ਮੈਡੀਕਲ ਕੈਂਪ ਲਗਾਉਣਗੇ। ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਦੇ ਰਾਹੀਂ ਸਾਰੇ ਇਹ ਜਿਹੜੇ ਕੈਂਪ ਲਗਾਏ ਜਾਣਗੇ। ਵੈਟਰਨਰੀ ਡਾਕਟਰਾਂ ਦੀਆਂ 25 ਟੀਮਾਂ ਭੇਜਣਗੇ ਤੇ ਨਾਲ ਦੀ ਨਾਲ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਰੇਤ ਸਾਫ਼ ਕਰਨ ਦੇ ਵਿੱਚ ਵੀ ਮਦਦ ਕਰਨਗੇ। ਹਾਲਾਂਕਿ ਜਿਹੜਾ ਪੰਜਾਬ ਸਰਕਾਰ ਨੇ ਵੀ ਐਲਾਨ ਕੀਤਾ ਕਿ ਜਿਸ ਦਾ ਖੇਤ ਉਸ ਦੀ ਰੇਤ, ਨਵੀਂ ਪਾਲਿਸੀ ਨੂੰ ਜਿਹੜਾ ਪੰਜਾਬ ਕੈਬਨਿਟ ਦੇ ਵਿੱਚ ਮਨਜ਼ੂਰੀ ਦਿੱਤੀ ਆ। ਕਿਹਾ ਗਿਆ ਕਿ 15 ਨਵੰਬਰ ਤੱਕ ਬਿਨਾਂ ਕਿਸੇ ਪਰਮਿਟ ਤੋਂ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਰੇਤ ਚੱਕ ਸਕਦੇ ਨੇ। ਪਰ ਸ਼੍ਰੋਮਣੀ akali dal ਕਹਿੰਦਾ ਕਿ ਅਸੀਂ ਹਜ਼ਾਰਾਂ ਲੀਟਰ ਡੀਜ਼ਲ ਦੇ ਕੇ ਖੁਦ ਆਪਣੇ ਕੇਡਰ ਜਿਹੜਾ ਉਸਦੇ ਟਰੈਕਟਰ ਭੇਜ ਕੇ, ਕਰਾਹ ਭੇਜ ਕੇ, ਟਰਾਲੀਆਂ ਭੇਜ ਕੇ ਕਿਸਾਨਾਂ ਦੇ ਖੇਤ ਪੱਧਰੇ ਕਰਵਾਵਾਂਗੇ। ਪਰ ਇਸੇ ਦੇ ਨਾਲ ਸੁਖਬੀਰ ਸਿੰਘ ਬਾਦਲ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਚੱਲ ਰਹੇ ਨੇ, ਕਿਉਂਕਿ ਖੁੱਲ੍ਹਾ ਦਿਲ ਖੋਲ੍ਹ ਕੇ ਕਿਸ ਤਰੀਕੇ ਗੱਡੀ ਦੇ ਵਿੱਚੋਂ ਉਤਰਦੇ ਹੀ ਜਿਹੜਾ ਆਮ ਵਰਗ ਨੂੰ ਜਿਹੜੇ ਹੜ੍ਹ ਪੀੜਤ ਲੋਕ ਨੇ ਨੋਟਾਂ ਦੀਆਂ ਗੱਥੀਆਂ ਦਿੰਦੇ ਨਜ਼ਰ ਆਉਂਦੇ ਨੇ ਤੇ ਲੋਕ ਵੀ ਫਿਰ ਉਹਨਾਂ ਦੀਆਂ ਸਿਫਤਾਂ ਕਰਦੇ ਨੇ। ਪਰ ਜਿੱਥੇ ਪੰਜਾਬ ਸਰਕਾਰ ਨੇ ਬਹੁਤ ਵੱਡੇ ਐਲਾਨ ਕੀਤੇ ਸੀ ਤੇ ਅੱਜ ਸ਼੍ਰੋਮਣੀ akali dal ਨੇ ਵੀ ਅਹਿਮ ਬੈਠਕ ਕਰਕੇ ਐਲਾਨ ਕੀਤਾ 1 ਲੱਖ ਏਕੜ ਜ਼ਮੀਨ ਦੇ ਲਈ ਸਰਟੀਫਾਈਡ ਕਣਕ ਦੇ ਬੀਜ, 500 ਟਰੱਕ ਤੂੜੀ ਦੇ ਤੇ ਨਾਲ ਦੀ ਨਾਲ 500 ਫੋਗਿੰਗ ਮਸ਼ੀਨਾਂ ਸ਼੍ਰੋਮਣੀ akali dal ਦੇਵੇਗਾ ਤੇ ਨਾਲ ਦੀ ਨਾਲ 125 ਮੈਡੀਕਲ ਕੈਂਪ ਲਗਾਏਗਾ। ਕਿਉਂਕਿ ਉਸ ਤੋਂ ਬਾਅਦ ਜਦੋਂ ਹੜ੍ਹਾਂ ਦਾ ਪਾਣੀ ਉਤਰਨਾ, ਉੱਥੇ ਬਹੁਤ ਜਿਹੜੇ ਡੰਗਰ ਪਸ਼ੂ ਇਸ ਹੜ੍ਹਾਂ ਦੀ ਮਾਰ ਹੇਠ ਆ ਕੇ ਜਿਹਨਾਂ ਦੀ ਮੌਤ ਹੋ ਗਈ ਹੈ, ਇਸ ਮਿੱਟੀ ਦੇ ਵਿੱਚ ਧਸੇ ਹੋਏ ਨੇ, ਬਹੁਤ ਸਾਰੀਆਂ ਬਿਮਾਰੀਆਂ, ਬੈਕਟੀਰੀਆ ਉਸ ਦੇ ਨਾਲ ਫੈਲਣੇ ਨੇ ਤੇ ਫਿਰ ਜਿਹੜੇ ਜਿੰਦਾ ਪਸ਼ੂ ਨੇ ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਣੀਆਂ ਨੇ, ਆਮ ਮਨੁੱਖਾਂ ਨੂੰ ਜਿਹੜਾ ਲੋਕਾਂ ਨੂੰ ਬਿਮਾਰੀਆਂ ਲੱਗਣੀਆਂ ਨੇ ਤੇ 125 ਮੈਡੀਕਲ ਕੈਂਪ ਨੇ ਜਿਹੜਾ ਸ਼੍ਰੋਮਣੀ akali dal ਦੇ ਵੱਲੋਂ ਲਗਾਏ ਜਾਣੇ ਨੇ।